ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਅੰਮ੍ਰਿਤਸਰ ਤੋਂ। ਖਾਲਸਾ ਕਾਲਜ 'ਚ ਵਿਦਿਆਰਥੀ ਵੱਲੋਂ ਖੁਦਕੁਸ਼ੀ ਕਰਨ ਦੀ ਵਜ੍ਹਾ ਨਾਲ ਕਾਲਜ ਦੇ ਵਿਦਿਆਰਥੀਆਂ ਦਾ ਗੁੱਸਾ ਵੱਧਦਾ ਹੀ ਜਾ ਰਿਹਾ ਹੈ। ਖਾਲਸਾ ਕਾਲਜ ਦੇ ਬੁਆਏਜ਼ ਹੋਸਟਲ 'ਚ ਖੇਤੀਬਾੜੀ ਦੀ ਪੜ੍ਹਾਈ ਕਰ ਰਹੇ ਨੌਜਵਾਨ ਵੱਲੋਂ ਕੱਲ੍ਹ ਸ਼ਾਮ ਖੁਦਕੁਸ਼ੀ ਕਰ ਲਈ ਗਈ ਸੀ। ਵਿਦਿਆਰਥੀ ਦਾ ਨਾਮ ਹਰਪ੍ਰੀਤ ਸਿੰਘ ਹੈ। ਪੁਲਿਸ ਨੇ ਕਾਲਜ ਦੇ ਪ੍ਰਿੰਸੀਪਲ ਮਹਿਲ ਸਿੰਘ ਸਮੇਤ ਇਨ ਲੋਕਾਂ ਖਿਲਾਫ ਐਫ ਆਈ ਆਰ ਵੀ ਦਰਜ ਕਰ ਲਈ ਹੈ, ਪਰ ਵਿਦਿਆਰਥੀ ਪ੍ਰਿੰਸੀਪਲ ਦੀ ਗ੍ਰਿਫਤਾਰੀ ਦੀ ਮੰਗ ਤੇ ਅੜੇ ਹੋਏ ਨੇ। ਧਰਨਾ ਹੁਣ ਵੀ ਜਾਰੀ ਹੈ। ਵਧੇਰੀ ਜਾਣਕਾਰੀ ਲਈ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਰਾਜੀਵ ਸ਼ਰਮਾ ਨਾਲ। ਰਾਜੀਵ, ਹੁਣ ਕੀ ਨੇ ਤਾਜ਼ਾ ਹਾਲਾਤ?
ਜੀ, ਜੇਕਰ ਤਾਜ਼ਾ ਹਾਲਾਤਾਂ ਦੀ ਗੱਲ ਕਰੀਏ ਤਾਂ ਕੱਲ ਸ਼ਾਮ ਤੋਂ ਹੀ ਲਗਾਤਾਰ ਜੋ ਹੈ ਵਿਦਿਆਰਥੀਆਂ ਵੱਲੋਂ ਖਾਲਸਾ ਕਾਲਜ ਦੇ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਔਰ ਲਗਾਤਾਰ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਕਾਲਜ ਦੇ ਜੋ ਪ੍ਰਿੰਸੀਪਲ ਨੇ ਮਹਿਲ ਸਿੰਘ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਪਰ ਹੁਣ ਤੱਕ ਜੋ ਜੇਕਰ ਅਸੀਂ ਪੁਲਿਸ ਦੀ ਕਾਰਵਾਈ ਦੀ ਗੱਲ ਕਰੀਏ ਤਾਂ ਕੁਝ ਦੇਰ ਪਹਿਲਾਂ ਸਾਡੀ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਹੋਈ, ਉਹਨਾਂ ਦਾ ਕਹਿਣਾ ਸੀ ਕਿ ਐਫ ਆਈ ਆਰ ਦੇ ਵਿੱਚ ਜੋ ਹੈ ਕਾਲਜ ਪ੍ਰਿੰਸੀਪਲ, ਜੋ ਐਚ ਓ ਡੀ ਨੇ ਡਿਪਾਰਟਮੈਂਟ ਦੇ, ਐਗਰੀਕਲਚਰ ਡਿਪਾਰਟਮੈਂਟ, ਔਰ ਉਸ ਦੇ ਨਾਲ ਕਾਲਜ ਰਜਿਸਟਰਾਰ ਦੇ ਖਿਲਾਫ ਜੋ ਹੈ ਐਫ ਆਈ ਆਰ ਦਰਜ ਕਰ ਲਈ ਗਈ ਹੈ ਔਰ ਇਸ ਤੋਂ ਬਾਅਦ ਜਾਂਚ ਕੀਤੀ ਜਾਵੇਗੀ। ਜੇਕਰ ਜਾਂਚ ਦੇ ਵਿੱਚ ਕੋਈ ਵੀ ਦੋਸ਼ੀ ਪਾਇਆ ਜਾਏਗਾ ਤਾਂ ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਾਂਗੇ। ਪਰ ਵਿਦਿਆਰਥੀ ਇਸੇ ਜ਼ਿੱਦ ਤੇ ਅੜੀ ਨੇ ਅੜੇ ਨੇ ਕਿ ਜਦੋਂ ਤੱਕ ਕਾਲਜ ਪ੍ਰਿੰਸੀਪਲ ਦੀ ਗ੍ਰਿਫਤਾਰੀ ਨਹੀਂ ਕੀਤੀ ਜਾਂਦੀ, ਉਹਨਾਂ ਨੂੰ ਅਹੁਦੇ ਤੋਂ ਨਹੀਂ ਹਟਾਇਆ ਜਾਂਦਾ, ਉਦੋਂ ਤੱਕ ਉਹਨਾਂ ਦਾ ਇਹ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੇਗਾ। ਔਰ ਜੋ ਵਿਦਿਆਰਥੀ ਸੀ ਹਰਪ੍ਰੀਤ ਸਿੰਘ, ਜਿਸ ਵੱਲੋਂ ਕੱਲ ਖੁਦਕੁਸ਼ੀ ਕੀਤੀ ਗਈ, ਉਸ ਦਾ ਪਰਿਵਾਰ ਵੀ ਇਸ ਵੇਲੇ ਇਹਨਾਂ ਵਿਦਿਆਰਥੀਆਂ ਦੇ ਨਾਲ ਬੈਠਾ ਹੈ। ਔਰ ਰਾਜਨੀਤਿਕ ਲੋਕਾਂ ਦੀ ਗੱਲ ਕਰੀਏ ਤਾਂ ਲਾਲੀ ਮਜੀਠੀਆ ਵੀ ਇਸ ਵੇਲੇ ਵਿਦਿਆਰਥੀਆਂ ਦੇ ਨਾਲ ਧਰਨੇ ਤੇ ਬੈਠੇ ਹੋਏ ਨੇ ਔਰ ਉਹਨਾਂ ਦਾ ਵੀ ਕਹਿਣਾ ਹੈ ਕਿ ਸਰਕਾਰ ਬਣਦੀ ਜੋ ਕਾਨੂੰਨੀ ਕਾਰਵਾਈ ਹੈ ਇਹਨਾਂ ਲੋਕਾਂ ਤੇ ਜ਼ਰੂਰ ਕਰੇ।
ਰਾਜੀਵ, ਇੱਕ ਪਾਸੇ ਤਾਂ ਧਰਨੇ ਪ੍ਰਦਰਸ਼ਨ ਚੱਲ ਰਹੇ ਨੇ, ਇੱਕ ਪਾਸੇ ਗ੍ਰਿਫਤਾਰੀ ਦੀ ਮੰਗ ਵੀ ਚੱਲ ਰਹੀ ਹੈ, ਪਰ ਵਿਦਿਆਰਥੀਆਂ ਔਰ ਜਿਸ ਵਿਦਿਆਰਥੀ ਨੇ ਖੁਦਕੁਸ਼ੀ ਕੀਤੀ ਉਹਦੇ ਪਰਿਵਾਰ ਦਾ ਇਲਜ਼ਾਮ ਕੀ ਹੈ ਕਿ ਪ੍ਰਿੰਸੀਪਲ ਨੂੰ ਗ੍ਰਿਫਤਾਰ ਕਿਉਂ ਕੀਤਾ ਜਾਵੇ, ਕਿਉਂਕਿ ਵਿਦਿਆਰਥੀ ਨੇ ਕੱਲ੍ਹ ਸ਼ਾਮ ਹੋਸਟਲ 'ਚ ਖੁਦਕੁਸ਼ੀ ਕੀਤੀ ਸੀ ਤੇ ਵਜ੍ਹਾ ਕੀ ਹੈ?
ਜੀ ਹਾਂ, ਪਰਿਵਾਰ ਜੀ ਹਾਂ ਪਰਿਵਾਰ ਅਤੇ ਜਿੰਨੇ ਵੀ ਇੱਥੇ ਵਿਦਿਆਰਥੀ ਬੈਠੇ ਨੇ, ਉਹਨਾਂ ਦੀ ਇੱਕੋ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਕੱਲ ਜਦੋਂ ਦੁਪਹਿਰ ਵੇਲੇ ਹਰਪ੍ਰੀਤ ਸਿੰਘ ਪ੍ਰਿੰਸੀਪਲ ਦੇ ਕੋਲ ਗਿਆ ਸੀ ਔਰ ਪ੍ਰੈਕਟੀਕਲ ਵਾਸਤੇ ਉਹਨੇ, ਕਿਉਂਕਿ ਉਸਨੂੰ ਚਿਕਨ ਗੁਨੀਆ ਦੱਸਿਆ ਜਾ ਰਿਹਾ ਕਿ ਹੋਇਆ ਸੀ, ਜਿਸ ਕਰਕੇ ਉਸਨੇ ਜਿਹੜੀ ਕਾਲਜ ਦੇ ਵਿੱਚੋਂ ਕਾਫੀ ਦਿਨ ਉਹ ਗੈਰ ਹਾਜ਼ਰ ਰਿਹਾ ਸੀ ਔਰ ਉਹੀ ਐਕਸਕਿਊਜ਼ ਉਸਨੇ ਦਿੱਤਾ ਕਿ ਮੈਨੂੰ ਇਸ ਕਰਕੇ ਜੋ ਹੈ ਪ੍ਰੈਕਟੀਕਲ ਦੇਣ ਦਿੱਤਾ ਜਾਵੇ ਕਿਉਂਕਿ ਮੈਨੂੰ ਬਿਮਾਰੀ ਦੇ ਚੱਲਦਿਆਂ ਛੁੱਟੀ ਲੈਣੀ ਪਈ ਸੀ। ਪਰ ਕਾਲਜ ਪ੍ਰਸ਼ਾਸਨ ਨੇ ਉਸਦੀ ਇੱਕ ਵੀ ਨਹੀਂ ਸੁਣੀ ਔਰ ਉਸਨੂੰ ਕਿਹਾ ਕਿ ਤੈਨੂੰ ਜੋ ਹੈ ਪੇਪਰ ਦੇ ਵਿੱਚ ਨਹੀਂ ਬੈਠਣ ਦਿੱਤਾ ਜਾਏਗਾ, ਜਿਸ ਕਰਕੇ ਉਹ ਕਾਫੀ ਪਰੇਸ਼ਾਨ ਸੀ ਔਰ ਇਹੀ ਕਾਰਨ ਦੱਸਿਆ ਜਾ ਰਿਹਾ ਕਿ ਉਸ ਵੱਲੋਂ ਆਪਣੇ ਹੋਸਟਲ ਦੇ ਕਮਰੇ ਦੇ ਵਿੱਚ ਜੋ ਹੈ ਉਹ ਫਾਹਾ ਲਗਾ ਕੇ ਖੁਦਕੁਸ਼ੀ ਕਰ ਲਈ ਗਈ।
ਧੰਨਵਾਦ ਰਾਜੀਵ ਜਾਣਕਾਰੀ ਲਈ।